ਮੇਰੀ ਪਛਾਣ ਕੀ ਹੈ? ਕੁਝ ਸਮੇਂ ਤੋਂ ਮੈਂ ਇਹ ਸਵਾਲ ਆਪਣੇ ਆਪ ਤੋਂ ਪੁੱਛ ਰਹੀ ਹਾਂ। ਕੀ ਮੇਰੀ ਪਛਾਣ ਮੇਰੇ ਧਰਮ, ਮੇਰੀ ਭਾਸ਼ਾ ਜਾਂ ਮੇਰੇ ਖੇਤਰ ਤੇ ਜਾਤ ਦੁਆਰਾ ਨਿਰਧਾਰਿਤ ਕੀਤੀ ਜਾਵੇਗੀ? ਕੀ ਮੇਰੀ ਇਹਨਾਂ ਤੋਂ ਇਲਾਵਾ ਕੋਈ ਸੁਤੰਤਰ ਹੋਂਦ ਨਹੀਂ ਹੈ? ਕੀ ਮੇਰਾ ਧਰਮ, ਜਾਤ, ਭਾਸ਼ਾ ਤੇ ਖੇਤਰ ਮੇਰੀ ਹੋਂਦ ਨੂੰ ਢੱਕ ਲੈਂਦਾ ਹੈ? ਇਹਨਾਂ ਪਛਾਣਾਂ ਦੇ ਝੂਠੇ ਹੰਕਾਰ ਵਿੱਚ ਫਸ ਕੇ ਮੈਂ ਆਪਣੀ ਮੁੱਢਲੀ ਪਛਾਣ ਭੁੱਲ ਰਹੀ ਹਾਂ ਕਿ ਮੈਂ ਪਹਿਲਾਂ ਤੇ ਸਭ ਤੋਂ ਅਖੀਰ ਵਿੱਚ ਇੱਕ ਮਨੁੱਖ ਹਾਂ। ਇਸ ਤੋਂ ਇਲਾਵਾ ਜੋ ਵੀ ਚੀਜ਼ ਮੈਨੂੰ ਮਨੁੱਖਤਾ ਤੋਂ ਦੂਰ ਲੈ ਜਾਂਦੀ ਹੈ, ਉਹ ਮੇਰੀ ਪਛਾਣ ਦਾ ਹਿੱਸਾ ਨਹੀਂ ਹੋ ਸਕਦੀ। ਮੈਂ ਮਨੁੱਖ ਹੋਣ ਤੋਂ ਇਲਾਵਾ ਜੋ ਵੀ ਪਛਾਣ ਹਾਸਿਲ ਕੀਤੀ ਹੈ, ਉਹ ਮੇਰੀ ਮਰਜ਼ੀ ਨਾਲ ਤੈਅ ਨਹੀਂ ਹੋਈ, ਜਿਵੇਂ ਕਿ ਮੈਂ ਕਿਹੜੇ ਦੇਸ਼, ਧਰਮ, ਜਾਤ ਤੇ ਖੇਤਰ ਵਿੱਚ ਪੈਦਾ ਹੋਣਾ ਹੈ। ਇਹ ਮੇਰੇ ਕੀ, ਸਾਡੇ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਹੈ। ਪਰ ਜਿਵੇਂ ਹੀ ਅਸੀਂ ਪੈਦਾ ਹੁੰਦੇ ਹਾਂ, ਵੱਖ-ਵੱਖ ਪਛਾਣਾਂ ਵਿੱਚ ਸਾਡਾ ਵੰਡੇ ਜਾਣਾ ਸ਼ੁਰੂ ਹੋ ਜਾਂਦਾ ਹੈ ਤੇ ਹਰ ਪਛਾਣ ਦੇ ਨਾਲ ਇੱਕ ਵੱਖਰੀ ਤਰ੍ਹਾਂ ਦਾ ਹੰਕਾਰ ਸਾਡੇ ਤੇ ਥੋਪਿਆ ਜਾਂਦਾ ਹੈ, ਜੋ ਉਮਰਾਂ ਦੇ ਨਾਲ ਵੱਡਾ ਹੁੰਦਾ ਜਾਂਦਾ ਹੈ। ਮੈਂ ਮਹਿਸੂਸ ਕੀਤਾ ਹੈ ਕਿ ਅਜੋਕੀ ਦੁਨੀਆ ਵਿੱਚ ਸਿਰਫ ਇੱਕ ਮਨੁੱਖ ਬਣ ਕੇ ਰਹਿਣਾ ਬਹੁਤ ਮੁਸ਼ਕਲ ਹੈ, ਜਦੋਂ ਕਿ ਕਿਸੇ ਧਰਮ, ਭਾਸ਼ਾ, ਖੇਤਰ ਦੀ ਅਖੌਤੀ ਪਛਾਣ ਦੀ ਬੁੱਕਲ ਵਿੱਚ ਲੁਕਣਾ ਵਧੇਰੇ ਸੁਖਾਲਾ ਹੈ। ਇਹਨਾਂ ਟੁਕੜਿਆਂ ਵਿੱਚ ਵੰਡਿਆ ਸਾਡਾ ਵਜੂਦ ਪੂਰਾ ਸੱਚ ਨਹੀਂ ਦੇਖ ਸਕਦਾ, ਕਿਉਂਕਿ ਸੱਚ ਨੂੰ ਵੀ ਸਾਡੀ ਪਛਾਣ ਦੇ ਅਨੁਸਾਰ ਆਪਣੇ ਆਪ ਨੂੰ ਢਾਲਣਾ ਹੋਵੇਗਾ, ਕਿਉਂਕਿ ਹਰ ਕਿਸੇ ਦਾ ਸੱਚ ਉਸ ਦੀ ਪਛਾਣ ਦਾ ਮੁਹਤਾਜ ਹੈ। ਜਿਵੇਂ ਦਮਨ ਕਰਨ ਵਾਲੇ ਤੇ ਦਮਨ ਸਹਿਣ ਵਾਲੇ ਦਾ ਸੱਚ ਇੱਕ ਦੂਜੇ ਤੋਂ ਬਿਲਕੁਲ ਉਲਟ ਹੁੰਦਾ ਹੈ, ਜਾਂ ਫਿਰ ਇੱਕ ਖੇਤਰ ਦਾ ਮਨੁੱਖ ਆਪਣੀ ਭਾਸ਼ਾਈ ਤੇ ਸੱਭਿਆਚਾਰਕ ਪਛਾਣ ਕਾਰਨ ਆਪਣੇ ਆਪ ਨੂੰ ਦੂਜੇ ਖੇਤਰ ਤੇ ਲੋਕਾਂ ਤੋਂ ਵੱਖਰਾ ਸਮਝਣ ਲੱਗ ਜਾਂਦਾ ਹੈ। ਇਹਨਾਂ ਪਛਾਣਾਂ ਦੇ ਅਖਾੜੇ ਨੇ ਇਸ ਸਮਾਜ ਨੂੰ ਇੱਕ ਯੁੱਧ ਦਾ ਮੈਦਾਨ ਬਣਾ ਛੱਡਿਆ ਹੈ, ਜਿਸ ਦਾ ਅੰਤ ਬਹੁਤ ਹੀ ਭਿਆਨਕ ਨਜ਼ਰ ਆਉਂਦਾ ਹੈ। ਐਸੇ ਮਾਹੌਲ ਵਿੱਚ ਮਨੁੱਖਤਾ ਬੇਬਸ ਖੜ੍ਹੀ ਇਸ ਟੁਕੜੇ ਹੋ ਰਹੇ ਸਮਾਜ ਨੂੰ ਵੇਖ ਰਹੀ ਹੈ, ਇਸ ਉਮੀਦ ਦੇ ਨਾਲ ਕਿ ਇਹਨਾਂ ਪਛਾਣਾਂ ਤੋਂ ਉੱਚਾ ਉੱਠ ਕੇ ਮਨੁੱਖ ਕਦੇ ਤਾਂ ਆਪਣੇ ਅਸਲ ਰੂਪ ਵਿੱਚ ਪਰਤੇਗਾ।